Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਮੁਕਤੀ ਇੱਕ ਐਸੀ ਅਵਸਥਾ ਹੈ ਜਿੱਥੇ ਹਰ ਮਨੁੱਖ ਦੀ ਤ੍ਰਿਸ਼ਨਾ ਮੁੱਕ ਜਾਣ ਕਰਕੇ ਸੰਕਲਪ, ਵਿਕਲਪ ਸਭ ਕਿਸਮ ਦੇ ਫੁਰਨੇ ਖਤਮ ਹੋ ਜਾਂਦੇ ਹਨ ਅਤੇ ਜੀਵ ਆਤਮਾ ਆਪਣੀ ਪਰਮ ਆਤਮਾ ਵਿੱਚ ਲੀਨ ਹੋ ਕੇ ਪਰਮਾਤਮਾ ਰੂਪ ਹੋ ਜਾਂਦਾ ਹੈ ਅਤੇ ਫਿਰ ਉਸ ਦੀ ਆਤਮਾ ਰੂਪ ਹੋ ਕੇ ਜੀਵਨ ਵਿੱਚ ਜਨਮ ਲੈਣ ਦੀ ਖਾਹਿਸ਼ ਨਹੀਂ ਰਹਿੰਦੀ ਅਤੇ ਉਹ ਆਤਮਾ ਦੇ ਸਦੀਵੀ ਮਹਾ ਆਨੰਦ ਨੂੰ ਮਾਣਦਾ ਹੈ। ਵਿਅਕਤੀ ਦੇ ਆਤਮਾ ਜਾਂ ਪਰਮ ਆਤਮਾ ਰੂਪ ਹੋ ਜਾਣ ਦੇ ਅਰਥ ਆਮ ਤੌਰ ਤੇ ਬੜੇ ਗਲਤ ਸਮਝੇ ਜਾਂਦੇ ਹਨ। ਆਮ ਭੁਲੇਖਾ ਹੈ ਕਿ ਜੀਵ ਪਰਮਾਤਮਾ ਵਿੱਚ ਲੀਨ ਹੋ ਕੇ ਆਪ ਗਾਇਬ ਜਾਂ ਨਾਸ ਹੋ ਜਾਂਦਾ ਹੈ। ਇਸ ਦਾ ਅਰਥ ਇਹ ਲਿਆ ਜਾਂਦਾ ਹੈ ਕਿ ਮੁਕਤੀ ਅਸਲ ਵਿੱਚ ਗੁੰਮ ਹੋ ਜਾਣ, ਬੇਜਾਨ ਜਾਂ ਮੁਰਦਾ ਹੋ ਜਾਣ ਜਾਂ ਤਬਾਹ ਜਾਂ ਬਰਬਾਦ ਹੋ ਜਾਣ ਦਾ ਨਾਮ ਹੈ। ਮੁਕਤ ਅਵਸਥਾ ਹਾਸਲ ਕਰ ਲੈਣ ਦਾ ਮਤਲਬ ਬਰਬਾਦੀ ਜਾਂ ਤਬਾਹੀ ਨਹੀਂ। ਇਸ ਦਾ ਅਰਥ ਇੱਕ ਐਸੀ ਉੱਚੇ ਦਰਜੇ ਦੀ ਜ਼ਿੰਦਗੀ ਹੈ ਜੋ ਸਰੀਰਕ ਜੀਵਨ ਨਾਲੋਂ ਕਿਤੇ ਚੰਗੀ ਅਤੇ ਸੁਹਾਵਣੀ ਹੈ। ਰਘਬੀਰ ਸਿੰਘ ਬੀਰ ਜੀ ਦੀ ਇਸ ਸਾਖੀ ਵਿਚਾਰ ਨੂੰ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਬੱਚਾ ਜਵਾਨ ਹੁੰਦਾ ਹੈ ਤਾਂ ਉਸ ਦਾ ਬਚਪਨ ਤਬਾਹ ਜਾਂ ਮੁਰਦਾ ਨਹੀਂ ਹੋ ਜਾਂਦਾ, ਸਗੋਂ ਇੱਕ ਚੰਗੇਰੀ ਅਤੇ ਉੱਚੀ ਅਵਸਥਾ ਜਵਾਨੀ ਵਿੱਚ ਬਦਲ ਜਾਂਦਾ ਹੈ। ਇਸੇ ਤਰ੍ਹਾਂ ਅਨੇਕ ਸਰੀਰਕ ਜੀਵਨ ਬਤੀਤ ਕਰਨ ਮਗਰੋਂ ਜਦੋਂ ਮਨੁੱਖ ਨੂੰ ਸਰੀਰਕ ਜੀਵਨ ਦੀਆਂ ਕਮਜ਼ੋਰੀਆਂ ਦਾ ਗਿਆਨ ਹੋ ਜਾਵੇ ਅਤੇ ਸਰੀਰਕ ਜੀਵਨ ਨਾਲੋਂ ਆਤਮਿਕ ਜੀਵਨ ਵਿੱਚ ਬੜਾ ਲਾਭ ਦਿਸੇ, ਤਾਂ ਉਸ ਵਿੱਚ ਸਰੀਰਕ ਜੀਵਨ ਤਿਆਗ ਕੇ ਆਤਮਿਕ ਜੀਵਨ ਬਤੀਤ ਕਰਨ ਦੀ ਖਿੱਚ ਪੈਦਾ ਹੁੰਦੀ ਹੈ, ਜਿਸ ਨੂੰ ਬਰਬਾਦੀ ਆਖਣਾ ਜਵਾਨੀ ਦੇ ਆਉਣ ਉੱਤੇ ਬਚਪਨ ਦੀ ਬਰਬਾਦੀ ਆਉਣ ਦੇ ਬਰਾਬਰ ਭੁੱਲ ਹੈ। ਬੀਜ ਬੀਜ ਦਾ ਰੂਪ ਹਟਾ ਕੇ ਬਰਬਾਦ ਨਹੀਂ ਹੁੰਦਾ, ਸਗੋਂ ਇੱਕ ਦਰਖਤ ਬਣਦਾ ਹੈ ਅਤੇ ਅਨੇਕਾਂ ਹੀ ਬੀਜ ਆਪਣੀ ਟਾਹਣੀ ਅਤੇ ਪੱਤੇ ਪੱਤੇ ਵਿੱਚੋਂ ਪੈਦਾ ਕਰਦਾ ਹੈ। ਕੀ ਬੀਜ ਦਾ ਫਲਦਾਰ ਦਰਖਤ ਬਣਨਾ ਬੀਜ ਦਾ ਵਾਧਾ ਗਿਣਨਾ ਚਾਹੀਦਾ ਹੈ ਜਾਂ ਬੀਜ ਦੀ ਬਰਬਾਦੀ? ਜਦੋਂ ਵਿਅਕਤੀ ਪਰਮਾਤਮਾ ਵਿੱਚ ਲੀਨ ਹੋ ਜਾਂਦਾ ਹੈ ਜਾਂ ਮੁਕਤ ਹੋ ਜਾਂਦਾ ਹੈ, ਤਾਂ ਇਸ ਦਾ ਇਹ ਭਾਵ ਨਹੀਂ ਕਿ ਜੇ ਉਹ ਮੁੜ ਸਰੀਰਕ ਜੀਵਨ ਧਾਰਨ ਕਰਨਾ ਚਾਹੇ ਤਾਂ ਉਸ ਉੱਤੇ ਕੋਈ ਜਬਰਨ ਜਾਂ ਹੁਕਮਨ ਕੈਦ ਲੱਗ ਜਾਂਦੀ ਹੈ ਕਿ ਉਹ ਮੁੜ ਸਰੀਰਕ ਜਨਮ ਨਹੀਂ ਧਾਰ ਸਕਦਾ। ਅਸਲੀਅਤ ਇਸ ਦੇ ਬਿਲਕੁਲ ਉਲਟ ਹੈ। ਪਰਮਾਤਮਾ ਵਿੱਚ ਲਿਵਲੀਨ ਹੋ ਕੇ ਵਿਅਕਤੀ ਇੱਕ ਐਸੀ ਅਵਸਥਾ ਵਿੱਚ ਪਹੁੰਚ ਜਾਂਦਾ ਹੈ ਜਿੱਥੇ ਜੇ ਉਹ ਮੁੜ ਚਾਹੇ ਤਾਂ ਫਿਰ ਆਪਣੀ ਮਰਜ਼ੀ ਅਨੁਸਾਰ ਸਰੀਰ ਧਾਰਨ ਕਰਨ ਦੀ ਸ਼ਕਤੀ ਅਤੇ ਆਜ਼ਾਦੀ ਰੱਖਦਾ ਹੈ।
ਇਹ ਬਿਲਕੁਲ ਵੱਖਰੀ ਗੱਲ ਹੈ ਕਿ ਜੀਵ ਪਰਮਾਤਮਾ ਵਿੱਚ ਲੀਨ ਹੋ ਕੇ ਉਸ ਆਨੰਦ ਦੀ ਮੌਜ ਬਣਦਾ ਹੈ ਜੋ ਸਰੀਰਕ ਜੀਵਨ ਵਿੱਚ ਲਗਾਤਾਰ ਆਉਣੀ ਅਸੰਭਵ ਹੈ। ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਇਸੇ ਕਰਕੇ ਮੁੜ ਵਿਅਕਤੀ ਸਰੀਰ ਜਾਂ ਚੋਲੇ ਵਿੱਚ ਆਉਣਾ ਪਸੰਦ ਨਹੀਂ ਕਰਦਾ ਅਤੇ ਉਸ ਉੱਤੇ ਮੁੜ ਆਪਣੀ ਇੱਛਾ ਨਾਲ ਸਰੀਰ ਧਾਰਨ ਕਰਨ ਦੀ ਕੋਈ ਵੀ ਰੁਕਾਵਟ ਹਰਗਿਜ਼ ਨਹੀਂ ਹੁੰਦੀ। ਆਤਮ ਮਾਰਗ ਦੀਆਂ ਸ਼ੁਰੂ ਸ਼ੁਰੂ ਦੀਆਂ ਮੰਜ਼ਲਾਂ ਦੇ ਪਾਂਧਿਆਂ ਨੂੰ ਮੁਕਤੀ ਇੱਕ ਡਰਾਵਨੀ ਅਤੇ ਭੈਭੀਤ ਅਵਸਥਾ ਜਾਪਦੀ ਹੈ। ਉਹ ਜਦੋਂ ਕਬੀਰ ਜੀ ਨੂੰ ਬੜੇ ਉਤਸ਼ਾਹ ਅਤੇ ਚਾਅ ਨਾਲ ਆਖਦਿਆਂ ਵੇਖਦੇ ਹਨ, ਸੁਨਹਿ ਸੁਨ ਮਿਲਿਆ ਸਮਦਰਸੀ ਪਵਨ ਰੂਪ ਹੋਏ ਜਾਵੈਗੇ, ਤਾਂ ਉਹਨਾਂ ਦਾ ਜਨਮ ਜਨਮਾਂਤਰਾਂ ਦਾ ਸਰੀਰ ਨਾਲੋਂ ਅੰਨ੍ਹਾ ਪਿਆਰ, ਉਹਨਾਂ ਨੂੰ ਆਪਣੇ ਸਫ਼ਰ ਦੀ ਆਖਰੀ ਮੰਜ਼ਲ ਦਾ ਪਵਨ ਰੂਪ ਹੋ ਜਾਣ ਵਾਲਾ ਦ੍ਰਿਸ਼ ਨਿਰਾਸ਼ ਅਤੇ ਭੈਭੀਤ ਕਰ ਦਿੰਦਾ ਹੈ। ਇਸ ਆਤਮ ਮਾਰਗ ਦੀ ਆਖਰੀ ਅਵਸਥਾ ਤੋਂ ਡਰਨਾ ਜਾਂ ਘਬਰਾਉਣਾ ਨਹੀਂ ਚਾਹੀਦਾ, ਕਿਉਂਕਿ ਇਹ ਅਵਸਥਾ ਉਦੋਂ ਤੱਕ ਤਾਂ ਆ ਹੀ ਨਹੀਂ ਸਕਦੀ ਜਦ ਤੱਕ ਵਿਅਕਤੀ ਇਸ ਦੇ ਯੋਗ ਜਾਂ ਇਸ ਦਾ ਪੂਰਾ ਹੱਕਦਾਰ ਨਾ ਹੋ ਜਾਵੇ। ਮੁਕਤੀ ਜਾਂ ਸੱਚ ਵਿੱਚ ਸਮਾਣ ਦੀ ਅਵਸਥਾ ਜੀਵ ਉੱਤੇ ਮਜਬੂਰਨ ਨਹੀਂ ਆਉਂਦੀ, ਸਗੋਂ ਉਦੋਂ ਆਉਂਦੀ ਹੈ ਜਦੋਂ ਆਤਮ ਮਾਰਗ ਦਾ ਪੰਧੀ ਆਪਣੇ ਸਫ਼ਰ ਨੂੰ ਇੰਚ ਇੰਚ ਤੈਅ ਕਰਕੇ ਉਸ ਉੱਤਮ ਅਵਸਥਾ ਦੇ ਯੋਗ ਬਣਦਾ ਹੈ ਅਤੇ ਇਸ ਨੂੰ ਉਸੇ ਚਾਅ ਅਤੇ ਉਤਸ਼ਾਹ ਨਾਲ ਉਡੀਕਦਾ ਹੈ ਜਿਵੇਂ ਕਿ ਕਬੀਰ ਸਾਹਿਬ ਉਡੀਕਦੇ ਸਨ। ਜਿਵੇਂ ਇੱਕ ਕਰੋੜਪਤੀ ਜੇ ਚਾਹੇ ਤਾਂ ਉਹ ਲੱਖਪਤੀ ਜਾਂ ਹਜ਼ਾਰਪਤੀ ਜਾਂ ਬਿਲਕੁਲ ਗਰੀਬ ਆਦਮੀ ਦਾ ਜੀਵਨ ਬਤੀਤ ਕਰ ਸਕਦਾ ਹੈ, ਉਸੇ ਤਰ੍ਹਾਂ ਜੇ ਪੂਰਨ ਸਿਮਰਨ ਅਭਿਆਸੀ ਚਾਹੇ ਤਾਂ ਮੁਕਤੀ ਦੀ ਉੱਚੀ ਅਵਸਥਾ ਨੂੰ ਨਾ ਕਬੂਲਦਾ ਹੋਇਆ ਉਹ ਜਿਸ ਨੀਵੇਂ ਅਸਥਾਨ ਉੱਤੇ ਜੀਵਨ ਬਤੀਤ ਕਰਨਾ ਚਾਹੇ, ਉਹ ਪੂਰਨ ਆਜ਼ਾਦੀ ਨਾਲ ਬਤੀਤ ਕਰ ਸਕਦਾ ਹੈ। ਜਿਵੇਂ ਕਰੋੜਪਤੀ ਨੂੰ ਗਰੀਬ ਜੀਵਨ ਬਤੀਤ ਕਰਨ ਦੀ ਪੂਰੀ ਖੁੱਲ੍ਹ ਹੈ, ਪਰ ਉਸ ਦੀ ਇਸ ਖੁੱਲ੍ਹ ਨੂੰ ਕੋਈ ਰੋਕ ਨਹੀਂ ਸਕਦਾ, ਇਸੇ ਤਰ੍ਹਾਂ ਪੂਰਨ ਸਿਮਰਨ ਅਭਿਆਸੀ ਨੂੰ ਮੁਕਤੀ ਦੀ ਅਵਸਥਾ ਵਿਖੇ ਪ੍ਰਵੇਸ਼ ਕਰਨਾ ਜਾਂ ਹੇਠਲੀਆਂ ਅਵਸਥਾਵਾਂ ਵਿੱਚ ਆ ਕੇ ਜੀਵਨ ਬਤੀਤ ਕਰਨ ਤੋਂ ਕੋਈ ਨਹੀਂ ਰੋਕ ਸਕਦਾ। ਵਿਅਕਤੀ ਦੀ ਨੀਵੇਂ ਡਿੱਗਣ ਜਾਂ ਉੱਤੇ ਚੜ੍ਹਨ ਦੀ ਸੁਤੰਤਰਤਾ ਆਤਮ ਮਾਰਗ ਦੀਆਂ ਆਖਰੀ ਮੰਜ਼ਲਾਂ ਤੱਕ ਕਾਇਮ ਨਹੀਂ ਰਹਿੰਦੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਫਰਮਾਨ ਰਾਜ ਨਾ ਚਾਹੋ ਮੁਕਤ ਨਾ ਚਾਹੋ ਮਨ ਪ੍ਰੀਤ ਚਰਨ ਕਮਲਾਰੇ ਤੋਂ ਵੀ ਇਹੀ ਭਾਵ ਹੈ ਕਿ ਮੁਕਤੀ ਦੀ ਅਵਸਥਾ ਸਿਮਰਨ ਅਭਿਆਸ ਰਾਹੀਂ ਹਾਸਲ ਕੀਤੇ ਗਏ ਗਿਆਨ ਦੇ ਮਾਲਕ ਜਾਂ ਪੂਰਨ ਗਿਆਨੀ ਪੁਰਸ਼ ਉੱਤੇ ਮਜਬੂਰਨ ਨਹੀਂ ਮੜ੍ਹੀ ਜਾ ਸਕਦੀ।
ਗਿਆਨੀ ਦਾ ਦਿਲ ਕਰੇ ਤਾਂ ਭਗਤ ਬਣ ਕੇ ਪਰਮਾਤਮਾ ਦੇ ਚਰਨ ਕਮਲਾਂ ਦੇ ਰਸ ਦਾ ਆਨੰਦ ਲਵੇ। ਭਗਤੀ ਵਿੱਚ ਆਤਮਕ ਮਹਾ ਆਨੰਦ ਅਤੇ ਇਸ ਨੂੰ ਮਾਣਨ ਵਾਲਾ ਦੋ ਵੱਖੋ ਵੱਖ ਹਸਤੀਆਂ ਹੁੰਦੀਆਂ ਹਨ, ਪਰ ਮੁਕਤੀ ਵਿੱਚ ਆਨੰਦ ਅਤੇ ਆਨੰਦ ਮਾਣਨ ਵਾਲਾ ਇੱਕ ਹੀ ਹੁੰਦੇ ਹਨ। ਜਿਵੇਂ ਮਿਸ਼ਰੀ ਅਤੇ ਮਿਸ਼ਰੀ ਦੇ ਸਵਾਦ ਦੀ ਏਕਤਾ ਹੁੰਦੀ ਹੈ ਅਤੇ ਮਿਸ਼ਰੀ ਆਪਣਾ ਸਵਾਦ ਆਪ ਨਹੀਂ ਮਾਣ ਸਕਦੀ, ਉਸੇ ਤਰ੍ਹਾਂ ਮੁਕਤ ਜਾਂ ਸੱਚ ਵਿੱਚ ਸਮਾਣ ਦੀ ਹਾਲਤ ਵਿੱਚ ਵਿਅਕਤੀ ਅਤੇ ਪਰਮਾਤਮਾ ਇੱਕ ਹੋ ਜਾਂਦੇ ਹਨ। ਜਿਸ ਤਰ੍ਹਾਂ ਕਈ ਮੁੰਡੇ ਲੋਹੇ ਦੇ ਚੱਕਰ ਨੂੰ ਜ਼ਮੀਨ ਤੇ ਚਲਾਉਂਦੇ ਦੇਖੇ ਜਾਂਦੇ ਹਨ। ਇੱਕ ਚੱਕਰ ਨੂੰ ਮੁੰਡੇ ਦੇ ਹੱਥ ਵਿੱਚ ਲੋਹੇ ਜਾਂ ਲੱਕੜੀ ਦੀ ਛੜੀ ਘੜੀ-ਘੜੀ ਪਿੱਛੋਂ ਚਲਾਉਂਦੀ ਰਹਿੰਦੀ ਹੈ। ਜਦ ਚੱਕਰ ਦੀ ਰਫ਼ਤਾਰ ਮੱਧਮ ਪੈ ਜਾਵੇ ਤਾਂ ਲੜਕਾ, ਜੋ ਕਿ ਚੱਕਰ ਦੇ ਨਾਲ-ਨਾਲ ਦੌੜਦਾ ਰਹਿੰਦਾ ਹੈ, ਉਸ ਛੜੀ ਨਾਲ ਚੱਕਰ ਨੂੰ ਪੋਲਿਆਂ ਜਿਹਾ ਮਾਰ ਕੇ ਚੱਕਰ ਦੀ ਰਫ਼ਤਾਰ ਤੇਜ਼ ਕਰ ਦਿੰਦਾ ਹੈ। ਇਸੇ ਤਰ੍ਹਾਂ ਚੱਕਰ ਚੱਲਦਾ ਰਹਿੰਦਾ ਹੈ। ਇਹ ਮੁੰਡੇ ਦੇ ਅਖਤਿਆਰ ਵਿੱਚ ਹੁੰਦਾ ਹੈ ਕਿ ਜਦ ਚਾਹੇ ਚੱਕਰ ਦੀ ਰਫ਼ਤਾਰ ਤੇਜ਼ ਕਰ ਲਵੇ ਅਤੇ ਜਦ ਜੀ ਚਾਹੇ ਮੱਧਮ ਕਰ ਲਵੇ। ਜਦ ਉਹ ਮੁੰਡਾ ਚੱਕਰ ਦੇ ਨਾਲ ਦੌੜ-ਦੌੜ ਕੇ ਥੱਕ ਜਾਵੇ ਤਾਂ ਫਿਰ ਉਹ ਚੱਕਰ ਨੂੰ ਹੋਰ ਛੜੀਆਂ ਨਹੀਂ ਮਾਰਦਾ, ਜਿਸ ਦਾ ਨਤੀਜਾ ਇਹ ਹੁੰਦਾ ਹੈ ਕਿ ਚੱਕਰ ਕੁਝ ਚਿਰ ਲਈ ਆਪਣੀ ਚਾਲ ਕਾਇਮ ਰੱਖ ਕੇ ਅਖੀਰ ਚੱਲਣੋਂ ਬੰਦ ਹੋ ਜਾਂਦਾ ਹੈ ਅਤੇ ਜ਼ਮੀਨ ਤੇ ਡਿੱਗ ਪੈਂਦਾ ਹੈ। ਹੁਣ ਲੜਕਾ ਅਤੇ ਚੱਕਰ ਦੋਵੇਂ ਖਲੋਤੇ ਹੁੰਦੇ ਹਨ। ਜੇਕਰ ਲੜਕਾ ਚਾਹੇ ਤਾਂ ਆਪਣੇ ਚੱਕਰ ਨੂੰ ਫਿਰ ਚਲਾ ਸਕਦਾ ਹੈ। ਉਸ ਨੂੰ ਕੋਈ ਥਕਾਨ ਜਾਂ ਖੇਡ-ਖੇਡ ਕੇ ਜੀ ਭਰ ਜਾਣ ਤੋਂ ਸਿਵਾ ਚੱਕਰ ਚਲਾਉਣੋਂ ਰੋਕਣ ਵਾਲੀ ਹੋਰ ਕੋਈ ਚੀਜ਼ ਨਹੀਂ ਹੁੰਦੀ। ਉਸ ਨੂੰ ਇਹ ਵੀ ਅਖਤਿਆਰ ਜਾਂ ਆਜ਼ਾਦੀ ਹੁੰਦੀ ਹੈ ਕਿ ਜੇ ਉਹ ਚਾਹੇ ਤਾਂ ਚੱਕਰ ਨੂੰ ਕਦੀ ਫਿਰ ਨਾ ਚਲਾਵੇ ਜਾਂ ਕੁਝ ਦਿਨਾਂ ਮਗਰੋਂ ਜੇ ਜੀ ਕਰ ਆਵੇ ਤਾਂ ਚਲਾਵੇ। ਇਸੇ ਤਰ੍ਹਾਂ ਸਿਮਰਨ ਅਭਿਆਸੀ ਨੂੰ ਅਭਿਆਸ ਦੇ ਦੁਆਰਾ ਹੀ ਪਤਾ ਲੱਗਦਾ ਹੈ ਕਿ ਉਸ ਦੇ ਸਰੀਰ ਜਾਂ ਜਨਮ ਦਾ ਚੱਕਰ ਉਸ ਦੇ ਫੁਰਨਿਆਂ ਦੇ ਉਪਜਣ ਨਾਲ ਹੀ ਸੰਬੰਧ ਰੱਖਦਾ ਹੈ ਅਤੇ ਫੁਰਨਿਆਂ ਨੂੰ ਪੈਦਾ ਕਰਨਾ ਜਾਂ ਨਾ ਕਰਨਾ ਉਸ ਦੇ ਆਪਣੇ ਅਧੀਨ ਹੈ। ਇਸ ਕਰਕੇ ਜੇ ਉਹ ਚਾਹੇ ਤਾਂ ਫੁਰਨੇ ਦੀ ਛੜੀ ਨਾਲ ਅਨੇਕ ਜਨਮ ਜਾਂ ਸਰੀਰ ਧਾਰਨ ਕਰਨ ਦੇ ਚੱਕਰ ਨੂੰ ਕਾਇਮ ਰੱਖ ਸਕਦਾ ਹੈ। ਜੇ ਚਾਹੇ ਤਾਂ ਫੁਰਨੇ ਦੀ ਛੜੀ ਨੂੰ ਹੱਥੋਂ ਸਦਾ ਲਈ ਸੁੱਟ ਕੇ ਜੀਵਨ ਮਰਨ ਦੇ ਚੱਕਰ ਤੋਂ ਸਦਾ ਲਈ ਬੰਦ ਕਰ ਸਕਦਾ ਹੈ। ਜਿਵੇਂ ਕਿ ਮੁੰਡੇ ਨੂੰ ਲੋਹੇ ਦੇ ਚੱਕਰ ਚਲਾਉਣ ਨਾਲੋਂ ਹੋਰ ਕੋਈ ਘਰ ਬੈਠ ਕੇ ਖੇਡਣ ਵਾਲੀ ਖੇਡ ਜ਼ਿਆਦਾ ਪਸੰਦ ਆ ਜਾਵੇ ਤਾਂ ਉਹ ਲੋਹੇ ਦੇ ਚੱਕਰ ਚਲਾਉਣ ਵਾਲੀ ਖੇਡ ਨੂੰ ਮੁੜ ਖੇਡਣਾ ਚੰਗਾ ਹੀ ਨਾ ਸਮਝੇ ਅਤੇ ਇਸੇ ਤਰ੍ਹਾਂ ਚੱਕਰ ਵਾਲੀ ਖੇਡ ਉਸ ਨੂੰ ਉੱਕੀ ਭੁੱਲ ਜਾਵੇ ਤਾਂ ਯਾਦ ਆਉਣ ਤੇ ਵੀ ਉਸ ਨੂੰ ਮੁੜ ਚੱਕਰ ਨਾਲ ਦੌੜਨ ਉੱਤੇ ਮਜਬੂਰ ਨਾ ਕਰੇ। ਇਸੇ ਤਰ੍ਹਾਂ ਇਹ ਵੀ ਹੋ ਸਕਦਾ ਹੈ ਕਿ ਸਿਮਰਨ ਅਭਿਆਸੀ ਸੱਚ ਵਿੱਚ ਸਮਾ ਕੇ ਉਸ ਅਸਥਾਨ ਦਾ ਮਹਾ ਆਨੰਦ ਲੈਣ ਵਿੱਚ ਐਸਾ ਲੀਨ ਜਾਂ ਮਾਹਿਰ ਹੋ ਜਾਵੇ ਕਿ ਉਸ ਨੂੰ ਮੁੜ ਸਰੀਰ ਧਾਰ ਕੇ ਜੀਵਨ ਮਰਨ ਦੀ ਖੇਡ ਉੱਕੀ ਹੀ ਭੁੱਲ ਜਾਵੇ, ਜਾਂ ਜੇ ਯਾਦ ਆਵੇ ਤਾਂ ਵੀ ਉਹ ਬਹੁਤ ਨੀਵੀਂ ਅਤੇ ਫਿੱਕੀ ਖੇਡ ਹੀ ਪ੍ਰਤੀਤ ਹੋਵੇ, ਜਿਸ ਦੇ ਮੁੜ ਖੇਡਣ ਵਾਸਤੇ ਉਹ ਤਿਆਰ ਹੀ ਨਾ ਹੋਵੇ। ਪਰ ਇਹ ਸਭ ਕੁਝ ਹੁੰਦਾ ਸਿਮਰਨ ਅਭਿਆਸੀ ਦੇ ਆਪਣੇ ਅਖਤਿਆਰ ਵਿੱਚ ਹੈ।
ਆਪਣੀ ਇੱਛਾ ਅਨੁਸਾਰ ਉਹ ਸਰੀਰਕ ਖੇਡ ਮੁੜ ਖੇਡ ਸਕਦਾ ਹੈ ਅਤੇ ਆਪਣੀ ਇੱਛਾ ਅਨੁਸਾਰ ਉਹ ਮੁਕਤ ਪਦਾਰਥ ਪ੍ਰਾਪਤ ਕਰ ਸਕਦਾ ਹੈ। ਹਰ ਹਾਲਤ ਵਿੱਚ ਕਰਤਾਰ ਦੀਆਂ ਤਾਕਤਾਂ ਉਸ ਨੂੰ ਉਹ ਜਿਵੇਂ ਕਰਨਾ ਚਾਹੇ ਕਰਨ ਵਿੱਚ ਸਹਾਇਤਾ ਦਿੰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।